ਸਮਰਥਨ ਮੁੱਲ ਦੇ ਉੱਤੇ ਆਪਸ਼ਨ ਕੀ ਰੱਖਿਆ ਹੈ?
ਪੰਜਾਬ ਡੈਮੋਕ੍ਰੇਟ ਅਲਾਇੰਸ ਉਸ ਵੱਲੋਂ ਜਿਹੜਾ ਹੈ 6 ਪਾਰਟੀਆਂ ਰਲ ਕੇ ਪੰਜਾਬ ਦੇ ਵਿੱਚ ਜਿਹੜੇ ਉਮੀਦਵਾਰ ਉਤਾਰੇ ਨੇ, ਤਾਂ ਫਿਰੋਜ਼ਪੁਰ ਜਿਹੜੀ ਪਾਰਲੀਮੈਂਟ ਸੀਟ ਹੈ ਉਹਦੇ ਤੇ ਮੈਨੂੰ ਜਿਹੜਾ ਹੈ ਟਿਕਟ ਦਿੱਤੀ ਗਈ ਹੈ। ਅੱਜ ਮੇਨ ਜਿਹੜੀਆਂ ਭੁੱਖਮਰੀ, ਗਰੀਬੀ ਜਾਂ ਕਰਜ਼ੇ ਦੇ ਜਾਂ ਹੋਰ ਜਿਹੜੀਆਂ ਕਾਰਨ ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਆਤਮ ਹੱਤਿਆਵਾਂ ਦਾ ਦੌਰ ਚੱਲ ਰਿਹਾ ਹੈ ਜਾਂ ਨਸ਼ਿਆਂ ਵੱਲੇ ਜਾ ਰਹੇ ਨੇ ਨੌਜਵਾਨ ਜਾਂ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਨੇ, ਭੱਜ ਰਹੇ ਨੇ ਆਪਦੇ ਕੰਮਕਾਰ ਨਾ ਇੱਥੇ ਮਿਲਣ ਕਰਕੇ, ਤਾਂ ਮੈਂ ਚਾਹੁੰਦਾ ਕਿ ਜਿਹੜਾ ਹਰ ਜਿਹੜਾ ਮੁੰਡਾ ਕੁੜੀ ਹੈ 18 ਸਾਲ ਦਾ, ਉਹਨੂੰ ਉਹਦੀ ਯੋਗਤਾ ਮੁਤਾਬਕ ਕੰਮ ਮਿਲੇ, ਨਹੀਂ ਤਾਂ ਉਹਨੂੰ ਜਿਉਂਦੇ ਰਹਿਣ ਲਈ ਭੱਤਾ ਮਿਲੇ। ਇਹਦੇ ਲਈ ਕਾਨੂੰਨ ਬਣਾਉਣ ਲਈ ਭਗਤ ਸਿੰਘ ਦੇ ਨਾਂ ਤੇ ਜਿਹੜੇ ਕੌਮੀ ਗਰੰਟੀ ਕਾਨੂੰਨ ਐਕਟ ਜਿਹੜਾ ਬਣਾਇਆ ਜਾਵੇ। ਕਰਜ਼ੇ ਦੀ ਮਾਫੀ ਲਈ ਕੋਈ ਕਰ ਰਿਹਾ ਕੰਮ, ਕੋਈ ਹੋਰ ਕੋਈ ਕਰ ਰਿਹਾ, ਲੜਕੀਆਂ ਨੂੰ ਬਚਾਓ ਜਾਂ ਬੇਟੀ ਨੂੰ ਬਚਾਓ। ਮੇਰੀ ਇਹ ਰਾਏ ਹੈ ਪਾਰਟੀ ਵੱਲੋਂ ਕਿ ਜੇ ਹਰ ਇੱਕ ਮੁੰਡੇ ਕੁੜੀ ਨੂੰ ਉਹਦੀ ਯੋਗਤਾ ਮੁਤਾਬਕ ਕੰਮ ਦਿੱਤਾ ਜਾਵੇ ਤਾਂ ਕਰਜ਼ੇ ਵਗੈਰਾ ਜਾਂ ਕੋਈ ਵੀ ਜਿਹੜੀ ਸਮੱਸਿਆ ਜਿਹੜੀ ਹੈ ਉਹ ਨਹੀਂ ਉਹਦੀ ਰਹੇਗੀ। ਰਾਹੁਲ ਗਾਂਧੀ ਦਾ ਜਿਹੜਾ ਬਿਆਨ ਆਇਆ ਹੈ ਕਿ 72,000 ਰੁਪਈਆ ਸਾਲ ਦਾ, ਉਹ ਇੱਕ ਪਰਿਵਾਰ ਨੂੰ 6,000 ਰੁਪਈਆ ਜਿਹੜਾ ਉਹ ਮਹੀਨੇ ਦਾ ਆਏਗਾ। ਪੰਜ ਜੀਆਂ ਦਾ ਟੱਬਰ ਹੋਏ ਤਾਂ ਇਹਦਾ ਮਤਲਬ 40 ਰੁਪਏ ਇੱਕ ਪਰਿਵਾਰ ਦੇ ਇੱਕ ਜੀਅ ਨੂੰ ਮਿਲਣਗੇ, ਤੇ ਉਹ ਵੀ 20% ਜਿਹੜੇ 100% ਵਿੱਚੋਂ 20% ਲੋਕਾਂ ਨੂੰ ਜਿਹੜੇ ਥੱਲੇ ਅੱਤ ਦੇ ਗਰੀਬ ਜਿਹੜੇ ਉਹਨਾਂ ਨੂੰ ਦਿੱਤਾ ਜਾਏਗਾ। ਤੇ ਜਿਹੜੀ ਗਰੀਬੀ ਜਾਂ ਜਿਹੜੀ ਭੁੱਖਮਰੀ ਆ ਤਾਂ 85-90% ਜਿਹੜੇ ਲੋਕ ਨੇ ਉਹਨਾਂ ਦੇ ਮੁੰਡੇ ਕੁੜੀਆਂ ਨੂੰ ਜਿਹੜਾ ਰੁਜ਼ਗਾਰ ਨਹੀਂ ਮਿਲ ਰਿਹਾ। ਤੇ ਜੇ 20% ਲੋਕਾਂ ਨੂੰ ਇਸ ਤਰ੍ਹਾਂ ਦਾ ਲਾਲਚ ਦੇ ਕੇ, ਨਾਲੇ ਪਹਿਲਾਂ ਆਪਾਂ ਲਾਲਚ ਵੇਖ ਵੀ ਚੁੱਕੇ ਹਾਂ, ਮੋਦੀ ਨੇ ਕਿਹਾ ਵੀ 15 ਲੱਖ ਦਿਆਂਗਾ, ਪੰਜਾਬ ਵਿੱਚ ਕੈਪਟਨ ਨੇ ਸਹੁੰ ਚੱਕੀ ਵੀ ਮੈਂ ਸਾਰਾ ਕਰਜ਼ਾ ਮਾਫ ਕਰ ਦਿਆਂਗਾ, ਉਹ ਕੁਝ ਨਹੀਂ ਹੋਇਆ। ਸਿਰਫ ਜਿਹੜਾ ਹੈ ਚੋਣਾਂ ਦੇ ਵਿੱਚ ਇਸ ਤਰ੍ਹਾਂ ਦੇ ਵਾਅਦੇ ਕਰਕੇ ਜਿਹੜਾ ਪਰ ਦਿੱਤਾ ਵੀ ਜਾਵੇ 72,000 ਰੁਪਈਆ ਕੋਈ ਜ਼ਿਆਦਾ ਨਹੀਂ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਹਰ ਮੁੰਡੇ ਕੁੜੀ ਨੂੰ 40-50 ਹਜ਼ਾਰ ਮਹੀਨੇ ਦੀ ਤਨਖਾਹ ਮਿਲੇ ਤੇ ਉਹਨੂੰ ਤਾਂ ਪਰਿਵਾਰ ਚੱਲ ਸਕਦਾ, ਨਾ ਕਿ ਜਿਹੜਾ ਕੋਈ 6,000 ਰੁਪਈਆ ਮਹੀਨੇ ਦਾ ਜਿਹੜਾ ਦੇ ਦੇਵੇਗਾ ਪੰਜ ਜੀਆਂ ਦੇ ਟੱਬਰ ਨੂੰ, ਤੇ ਉਹ 40 ਰੁਪਏ ਨਾਲ ਜਿਹੜਾ ਦਿਨ ਨਿਕਲ ਜਾਏਗਾ। ਉਹਦੀ ਇਲਾਜ ਵੀ ਹੈ, ਉਹਦੇ ਬੱਚਿਆਂ ਦੀ ਪੜ੍ਹਾਈ ਵੀ ਹੋਣੀ ਹੈ, ਹੋਰ ਵੀ ਜਿਹੜੇ ਘਰ ਦੇ ਖਰਚੇ ਹੋਣੇ ਨੇ ਉਹ ਜਿਹੜੇ 40 ਰੁਪਏ ਨਾਲ ਨਹੀਂ ਪੂਰੇ ਹੋ ਸਕਦੇ। ਪ੍ਰਾਈਵੇਟ ਇਲਾਜ ਕਰਾਉਣਾ ਲੋਕਾਂ ਨੂੰ ਬਹੁਤ ਔਖਾ ਹੈ। ਇਸ ਕਰਕੇ ਜਿਹੜੇ ਪ੍ਰਾਈਵੇਟ ਜਿਹੜੇ ਨੇ ਜਿੰਨੇ ਵੀ ਇਹ ਸਭ ਸਰਕਾਰੀ ਹੋਣੇ ਚਾਹੀਦੇ ਨੇ। ਸਰਕਾਰੀ ਡਾਕਟਰ ਦੀਆਂ ਹਰੇਕ ਥਾਂ ਤੇ ਜਿਹੜੇ ਹਸਪਤਾਲ ਹੋਣੇ ਚਾਹੀਦੇ ਨੇ। ਜ਼ਿਆਦਾ ਨਹੀਂ ਤਾਂ ਤਹਿਸੀਲ ਪੱਧਰ ਤੇ ਹਰ ਹਾਲਤ 'ਚ ਇਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਨੇ, ਮਸ਼ੀਨ ਹੋਣੀ ਚਾਹੀਦੀ ਹੈ, ਇਹੋ ਜਿਹੀ ਜਿਹੜੇ ਡਾਕਟਰ ਹੋਣੇ ਚਾਹੀਦੇ ਨੇ ਜਿਹੜਾ ਕਿਸੇ ਨੂੰ ਕੋਈ ਵੀ ਪੈਸਾ ਨਾ ਲੱਗੇ ਜਿਹੜਾ ਟੈਸਟਾਂ ਦਾ। ਅੱਜ ਲੋਕ ਜਿਹੜੇ ਸਭ ਤੋਂ ਜਿਹੜਾ ਬਿਮਾਰੀਆਂ ਤੋਂ ਤੰਗ ਨੇ, ਤੇ ਜਿਹੜੇ ਸਕੂਲ ਜਿਹੜੇ ਨੇ ਪ੍ਰਾਈਵੇਟ ਜਿਹੜੀਆਂ ਉਹਨਾਂ ਦੀ ਜਿਹੜੀ ਫੀਸਾਂ ਨਹੀਂ ਭਰ ਸਕਦੇ। ਹਰ ਇੱਕ ਲੋਕਾਂ ਦੀ ਖੁਆਇਸ਼ ਹੈ, ਭਾਵੇਂ ਗਰੀਬ ਹੈ ਹੀ ਹੈ, ਵੀ ਮੇਰਾ ਵੀ ਬੱਚਾ ਚੰਗੇ ਕਿਸੇ ਸਕੂਲ ਵਿੱਚ ਜਾਏ, ਪਰ ਇਹ ਜਿਹੜੇ ਪ੍ਰਾਈਵੇਟ ਸਕੂਲਾਂ ਨੇ ਜਿਹੜੀਆਂ ਇਹਨਾਂ ਨੂੰ ਖੁੱਲ੍ਹਾਂ ਦੇ ਰੱਖੀਆਂ ਨੇ। ਇਸ ਤੋਂ ਬਾਅਦ ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ ਜਾਂ ਹੋਰ ਜਿਹੜੇ ਕਾਲਜ ਇਸ ਤਰ੍ਹਾਂ ਦੇ ਖੋਲ੍ਹ ਦਿੱਤੇ ਨੇ, ਲੁੱਟ ਦੇ ਅੱਡੇ ਬਣਾ ਛੱਡੇ ਨੇ। ਅਸੀਂ ਇਹ ਬਣਾਉਂਦੇ ਹਾਂ ਪਾਰਟੀ ਵੱਲੋਂ ਕਿ ਜਿਹੜੇ ਸਾਰੇ ਸਰਕਾਰੀ ਹੋਣੇ ਚਾਹੀਦੇ ਨੇ ਜਾਂ ਸਰਕਾਰੀ ਬਣਾਉਣ ਦੀ ਗੱਲ ਕਰਾਂਗੇ, ਕੋਈ ਵੀ ਪ੍ਰਾਈਵੇਟ ਨਹੀਂ ਹੋਏਗਾ।